ਸੁਣੋ ਜੀ, ਮੈਂ ਤੁਹਾਡੇ ਸੁਪਨੇ ਚ ਆਨੀ ਆ?
ਹੂੰ। ਨਾ।
ਕਿਉਂ?
ਉਹ ਐਕਚੁਅਲੀ ਨਾ ਮੈਂ ਬਾਬਾ ਜੀ ਦਾ ਪਾਠ ਕਰਕੇ ਰੋਜ਼ ਸੌਂਦਾ ਵਾਂ।
ਸੁਣੋ, ਅੱਜ ਇੱਕ ਸਵਾਲ ਆਇਆ ਵਾ, ਉਹ ਕਿਹੜਾ ਜਾਨਵਰ ਆ ਜਿਹੜਾ ਆਪਣੇ ਸ਼ਿਕਾਰ ਨੂੰ ਹੌਲੀ ਹੌਲੀ ਆਪਣੇ ਪੰਜੇ 'ਚ ਕਰ ਲੈਂਦਾ ਵਾ? ਦੱਸਿਓ, ਦੱਸੋ। ਊਂ ਕੀ ਕਰਦੇ ਪਏ ਜੇ? ਕੁਝ ਨਹੀਂ ਪਤਾ ਤੁਹਾਨੂੰ।
ਹਾਂ, ਦੱਸ ਕੁੜੀਏ, ਕੀ ਗੱਲ ਆ ਤੈਨੂੰ?
ਬਾਬਾ ਜੀ, ਮੈਨੂੰ ਵਿਆਹ ਕਰਵਾਉਣਾ ਚਾਹੀਦਾ?
ਜ਼ਰੂਰ ਕੁੜੀਏ, ਆ ਸਰਕਾਰ ਤੇ ਪ੍ਰਸ਼ਾਸਨ ਨੂੰ ਕਿੰਨਾ ਚਿਰ ਗਾਲਾਂ ਕੱਢਦੀ ਰਵੇਂਗੀ? ਲੜਾਈ ਝਗੜੇ ਦੇ ਗੁਬਾਰ ਕੱਢਣ ਲਈ ਘਰ ਵਾਲੇ ਦਾ ਹੋਣਾ ਬਹੁਤ ਜ਼ਰੂਰੀ ਏ, ਤਾਂ ਹੀ ਤੇਰੇ ਪਊ ਕਲੇਜੇ ਠੰਡ। ਆ ਗੱਲ ਸੁਣੇ?
ਹਾਂਜੀ।
ਆ ਨਾ ਸ਼ਰਟ ਨੂੰ ਉਲਟੀ ਕਰਕੇ ਪ੍ਰੈਸ ਕਰ ਦੇ।
ਮੈਥੋਂ ਨਹੀਂ ਹੁੰਦੀ, ਆਪੇ ਹੀ ਕਰ ਲਓ।
ਕਿਉਂ?
ਮੈਨੂੰ ਨਹੀਂ ਉਲਟੀ ਆਉਂਦੀ।